ਗੁੱਡ ਮਾਰਨਿੰਗ ਜੀ। ਗੱਲ ਕਰਨੀ ਆ, ਸਮਰ ਸ਼ੁਰੂ ਹੋ ਗਈ ਆ। ਸਹੀ, ਅਸੀਂ ਬੀਚ ਤੇ ਜਾ ਕੇ ਦੇਖਿਆ ਜੋ ਉਹਦੀ ਗੱਲ ਕਰਾਂਗੇ, ਕਿਉਂਕਿ ਸੱਭਿਆਚਾਰ ਬੜਾ ਭੜਥੂ ਪਾ ਰਿਹਾ ਬੀਚਾਂ ਦੇ ਉੱਪਰ ਇਸ ਟਾਈਮ। ਸਹੀ ਆ, ਸੱਭਿਆਚਾਰ ਸਾਡਾ ਰੁਲਦਾ ਫਿਰਦਾਗਾ। ਅਸੀਂ ਲੋਕ ਹੈਗੇ, ਅਸੀਂ ਗੰਦ ਨਾ ਗੰਦ ਪਸੰਦ ਲੋਕ, ਸਾਨੂੰ ਗੰਦ ਬਿਲਕੁਲ ਪਸੰਦ ਨਹੀਂ। ਅਸੀਂ ਬੀਚਾਂ ਤੇ ਜਾਂਦੇ ਨਹੀਂ, ਅਸੀਂ ਉਹਨਾਂ ਦੇ ਵੀਡੀਓ ਬਣਾਉਂਦੇ ਨਹੀਂ, ਅਸੀਂ ਹੈਗਾ ਸ਼ਰੀਫ ਲੋਕ। ਸਹੀ ਹੈ ਨਾ? ਸਾਨੂੰ ਪ੍ਰੋਬਲਮ ਇਹ ਆ, ਸਿਰ ਮੇਰਾ ਦੁਖਦਾ, ਦਵਾਈ ਦੂਜਾ ਬੰਦਾ ਲਵੇ, ਏਦਾਂ ਆਰਾਮ ਆ ਸਕਦਾ? ਨਹੀਂ ਆ ਸਕਦਾ ਨਾ। ਹੁਣ ਇਹ ਕੀ ਗੱਲ ਕੀ ਆ, ਹੁਣ ਪਤਾ ਸਭ ਨੂੰ ਜਿੱਦਾਂ ਇਹ ਗੋਰੇ ਲੋਕ ਨਹਾਉਂਦੇ ਨੇ, ਬਿਕਣੀ ਪਾਈ ਹੁੰਦੀ ਆ, ਬਰਾ ਪਾਈ ਹੁੰਦੀ ਆ, ਜਿੱਦਾਂ ਨਹਾਉਂਦੇ ਨੇ ਸਭ ਨੂੰ ਪਤਾ। ਸਹੀ ਹੈ ਨਾ? ਜਿੱਦਾਂ ਆਪਣੀ ਜ਼ਿੰਦਗੀ ਨੂੰ ਇੰਜੋਏ ਕਰਦੇ ਨੇ ਸਭ ਨੂੰ ਪਤਾ ਇਹ ਬੀਚਾਂ ਤੇ ਨਾ ਕਿੱਦਾਂ ਨਹਾਉਂਦੇ ਨੇ, ਕਿੱਦਾਂ ਬੈਠਦੇ ਨੇ। ਠੀਕ ਆ, ਪਰ ਸਾਡੇ ਬੰਦੇ ਕੀ ਕਰਦੇ ਆ, ਜਾ ਕੇ ਵੀਡੀਓ ਬਣਾ ਰਹੇ, ਆਸੇ-ਪਾਸੇ ਵੀਡੀਓ ਬਣਾ ਰਹੇ ਆ। ਫਿਰ ਅਸੀਂ ਫਿਰ ਗੀਤ ਲਾਉਂਦੇ ਆ ਰਮਤਾ ਮੇਮਾ ਦੇ ਵਿੱਚ। ਸਹੀ ਆ, ਅਸੀਂ ਸੱਭਿਆਚਾਰਕ ਲੋਕ ਆ, ਅਸੀਂ ਗੰਦ ਬਿਲਕੁਲ ਪਸੰਦ ਨਹੀਂ ਕਰਦੇ। ਇਹਨਾਂ ਨੂੰ ਪੁੱਛਣ ਵਾਲਾ ਹੋਵੇ ਕਿ ਤੁਹਾਡੀ ਮਾਵਾਂ ਭੈਣਾਂ ਪਹਿਨਦੀਆਂ ਨਹੀਂ ਗੀਆਂ? ਸਹੀ ਆ, ਜਿਹੜੇ ਬੰਦੇ ਇਹ ਜਿਹੇ ਉੱਥੇ ਵੀਡੀਓ ਬਣਾ ਗਰੁੱਪਾਂ 'ਚ ਪਾਉਂਦੇ ਆ, ਇਹਨਾਂ ਨੂੰ ਇਹ ਪੁੱਛਣ ਵਾਲਾ ਕੋਈ ਹੈ ਵੀ ਤੁਹਾਡੀ ਮਾਂ ਭੈਣ ਪਹਿਨਦੀ ਨਹੀਂ? ਸਹੀ ਆ। ਆ ਸੋ ਦੂਜੇ ਦੀ ਕੁੜੀ ਪਟੋਲਾ, ਸਾਡੀ ਕੁੜੀ ਕੁੜੀ ਆ, ਹੈ ਅਸੀਂ ਹੈਗਾ ਦੋਗਲੇ। ਫਿਰ ਅਸੀਂ ਕੀ ਕਰਦੇ ਆ, ਕੁੜੀਆਂ ਨਹਾ ਰਹੀਆਂ ਸੀ ਉੱਥੇ ਵੀ ਤੇ ਉਹਨਾਂ ਨੇ ਕੁੜੀਆਂ ਪਾਸੇ ਕਰ ਲਈਆਂ ਆਪਣੇ ਵੀ ਇੱਧਰ ਨੂੰ ਆ ਕੇ ਨਹਾ ਲਓ, ਵੀ ਇਹਨਾਂ ਡੰਗਰ ਹੈਗੇ ਆ। ਠੀਕ ਆ ਨਾ? ਅਸੀਂ ਇਕੱਠੇ ਵੜ ਗਏ, ਫੜ ਕੇ ਅਸੀਂ ਗੰਦ ਬੋਲਣ ਲੱਗੇ ਹੋਏ ਆ, ਤੇਰੀ ਮਾਂ ਨੂੰ, ਜਿੱਦਾਂ ਅਸੀਂ ਬੋਲਦੇ ਹੁੰਦੇ ਆ। ਬਾਕੀ ਲੋਕ ਵੀ ਨਹਾਉਂਦੇ ਆ, ਕਿੰਨਾ ਉੱਚੀ ਬੋਲਦੇ ਆ ਉਹ, ਕਿੰਨਾ ਉੱਚੀ ਬੋਲਦੇ ਆ ਉਹ। ਠੀਕ ਆ, ਫਿਰ ਸਾਨੂੰ ਲੋਕੀ ਗਾਲਾਂ ਨਹੀਂ ਕੱਢਣਗੇ? ਫਿਰ ਨੈਟ ਤੇ ਵੀਡੀਓ ਬਣਾਵਾਂਗੇ, ਟਿਕਟੋਕ ਤੇ ਪਾਵਾਂਗੇ, ਇੰਸਟਾਗ੍ਰਾਮ ਤੇ ਪਾਵਾਂਗੇ, ਫਿਰ ਕਹਾਂਗੇ ਲਿੰਕ ਸੈਂਡ ਕਰੀ ਓਏ, ਅਸੀਂ ਸੱਭਿਆਚਾਰਕ ਲੋਕ ਆ। ਉਹ ਫਲਾਨੀ ਨੇ ਕਿੱਦਾਂ ਪਾਇਆ ਸੀ। ਬੱਸ ਅੱਡਾ ਦੇਖ ਲਿਓ। ਸਹੀ ਆ, ਤੁਰੀ ਜਾਂਦੀ ਕੁੜੀ ਦਾ ਰੇਪ ਕਰ ਦਿੰਦੇ ਆ ਅਸੀਂ, ਤੁ- ਤੁਰੀ ਜਾਂਦੀ ਕੁੜੀ ਦਾ। ਹੁਣ ਇਹਨਾਂ ਦਾ ਕਲਚਰ ਆ, ਉਹ ਕੱਪੜੇ ਪਾਉਂਦੇ ਛੋਟੇ ਛੋਟੇ, ਠੀਕ ਆ, ਪਰ ਸਾਡੇ ਵਾਲਿਆਂ ਨੇ ਨਾ ਲੈਣ ਲਾ ਦੇਣੇ, ਫੋਟੋ ਖਿੱਚ ਖਿੱਚ ਕੇ ਦੇਖ ਲਿਓ ਤੁਸੀਂ। ਹੁਣ ਰੱਬ ਦਾ ਵਾਸਤਾ ਹੱਥ ਤੁਹਾਡੇ ਮੂਹਰੇ, ਇਹ ਹਰਕਤਾਂ ਨਾ ਕਰਿਓ ਤੇ ਨਾ ਹੀ ਕਰੋ। ਸਹੀ ਆ ਨਾ? ਨਹੀਂ ਸਾਡਾ ਹਰ ਜਗ੍ਹਾ ਬੈਨ ਲੱਗਣ ਲੱਗ ਜਾਣਾ। ਅੱਗੇ ਬੀਚ ਤੇ ਬੈਨ ਕੀਤਾ ਕਿ ਨਹੀਂ ਕੀਤਾ ਇਹਨਾਂ ਲੋਕਾਂ ਨੇ ਸਾਨੂੰ, ਵੀ ਇਸ ਨੂੰ ਵੜਨੇ ਨਹੀਂ ਚਾਹੀਦੇ ਬੀਚ ਦੇ ਉੱਪਰ, ਇਹ ਗੰਦ ਬਹੁਤ ਪਾਉਂਦੇ ਆ, ਸਾਡੇ ਵੀਡੀਓ ਬਣਾਉਂਦੇ ਆ, ਅਖਬਾਰਾਂ 'ਚ ਖਬਰਾਂ ਵੀ ਲੱਗੀਆਂ ਹੋਈਆਂ ਨੇ ਚੀਜ਼ਾਂ ਦੀਆਂ। ਠੀਕ ਹੈ ਨਾ? ਇਹੋ ਜਿਹਾ ਗੰਦ ਨਾ ਪਾਓ, ਵਧੀਆ ਰਹੋਗੇ। ਸੋਚ ਆਪਣੀ ਬਦਲੋ। ਸਹੀ ਆ। ਇਹਨਾਂ ਨੇ ਕਦੇ ਰੇਪ ਹੁੰਦਾ ਦੇਖਿਆ ਵੀ ਇਹ ਲੋਕ ਰੇਪ ਇੰਨੇ ਕਿੰਨੇ ਕੁ ਰੇਪ ਹੋ ਗਏ? ਰਾਤ ਨੂੰ ਕੱਲੀ ਕੁੜੀ ਘਰੇ ਆ ਜਾਂਦੀ ਆ ਤੇ ਸਾਡੀ ਕੁੜੀ ਤੁਰੀ ਜਾਵੇ ਨਾ, ਇੱਕ ਹੀ ਵਾਰੀ ਪਾਕਿਸਤਾਨੀ ਮੁੰਡੇ ਮਗਰ ਲੱਗੇ ਦੇਖਿਆ, ਸਾਡੇ ਇੰਡੀਅਨ ਮਗਰ ਲੱਗੇ ਦੇਖੇ ਅਸੀਂ। ਸਾਡੇ ਲੋਕ ਲੱਗਦੇ ਆ ਮਗਰ ਰਾਤ ਨੂੰ ਵੀ। ਸਹੀ ਆ, ਦੂਜਾ ਬੰਦਾ ਹੀ ਲੱਗਦਾ ਤੇ ਸਾਡੇ ਬੰਦੇ ਘਰ ਤੱਕ ਪਹੁੰਚ ਜਾਂਦੇ ਆ ਪਿੱਛਾ ਕਰਦੇ ਕਰਦੇ। ਇਹ ਸਾਡੇ ਲੋਕਾਂ ਦੀਆਂ ਹਰਕਤਾਂ ਨੇ, ਨਹੀਂ ਹੈਗੇ ਦੱਸ ਦਿਓ।
ਸਹੀ ਆ? ਇਹ ਹਰਕਤਾਂ ਨਾ ਕਰੋ, ਇਹ ਇੰਡੀਆ ਨਹੀਂ ਹੈ, ਇੱਥੇ ਤੁਹਾਡੇ ਉੱਪਰ ਕੇਸ ਵੀ ਚੱਲ ਸਕਦਾ। ਸਹੀ ਆ? ਉੱਥੇ ਇੰਡੀਆ ਵਾਲੇ ਬੈਠੇ ਸੋਚੀ ਜਾਣਗੇ, ਸਾਡਾ ਮੁੰਡਾ ਤਾਂ ਕੋਈ ਇੰਨਾ ਸ਼ਰੀਫ ਸੀਗਾ, ਉਹਨੇ ਕੁਝ ਕੀਤਾ ਨਹੀਂ। ਅੱਜ ਨਹੀਂ ਪਤਾ ਵੀ ਜਿਹੜਾ ਜਿੰਨਾ ਕੁਛ ਇਹ ਕਰ ਗਏ ਤਾਂ ਕਿਸੇ ਨੇ ਕੀਤਾ ਵੀ ਨਹੀਂ ਹੋਣਾ। ਯਾਰ ਦੇਖਣ ਨੂੰ ਸ਼ਰੀਫ ਲੱਗਦੇ ਹੁੰਦੇ ਆ ਨਾ, ਲੁੱਚੇ ਸਭ ਤੋਂ ਵੱਧ ਇਹੀ ਹੁੰਦੇ ਆ। ਹੱਥ ਜੋੜ ਕੇ ਬੇਨਤੀ ਹੈ, ਕੰਮ ਨਾ ਕਰੋ ਤੇ ਆਪਣਾ ਸੱਭਿਆਚਾਰ ਆਪਣੇ ਕੋਲ ਰੱਖੋ। ਧੰਨਵਾਦ ਜੀ। ਇਹਨਾਂ ਮੁਲਕਾਂ ਨੂੰ ਇਹਨਾਂ ਮੁਲਕਾਂ ਵਰਗਾ ਰਹਿਣ ਦਿਓ, ਠੀਕ ਆ? ਧੰਨਵਾਦ।